ਮੀਰੀ ਪੀਰੀ ਦਾ ਸਿਧਾਂਤ ਸਾਡੀਆਂ ਜੜ੍ਹਾਂ 'ਚ ਬਿਠਾ ਦਿੱਤਾ ਗਿਆ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸੀਗੇ, ਉਹਨਾਂ ਨੇ ਇਹ ਸਿਧਾਂਤ ਸ਼ੁਰੂ ਕੀਤਾ ਸੀ। ਕਿ ਕੋਈ ਵੀ ਜਿਹੜਾ ਜੈਨੂਅਨ ਸਿੱਖ ਆ, ਜਿਹੜਾ ਸਿੱਖ ਸਿਧਾਂਤ ਨੂੰ ਮੰਨਦਾ ਆ, ਉਹ ਇਹ ਗੱਲ ਨੂੰ ਮੰਨ ਸਕਦਾ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕੋਈ ਨਵਾਂ ਸਿਧਾਂਤ ਸ਼ੁਰੂ ਕੀਤਾ ਹੋਊਗਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਨਾ ਕੀਤਾ ਹੋਊਗਾ? ਜਿਹੜੀ ਮੀਰੀ ਪੀਰੀ ਦੀ ਡੈਫੀਨੇਸ਼ਨ ਆ, ਬੜੀ ਸਿੰਪਲ ਆ। ਮੀਰੀ ਦਾ ਮਤਲਬ ਹੈ ਰਾਜ ਤੇ ਪੀਰੀ ਦਾ ਮਤਲਬ ਆ ਆਪਣੇ ਆਪ ਨਾਲ ਸਾਂਝ ਪਾਉਣੀ, ਆਪਣੇ ਅੰਦਰ ਨੂੰ ਝਾਕਣਾ, ਅਧਿਆਤਮਕਵਾਦ ਜਿਹਨੂੰ ਆਮ ਲੈਂਗੁਏਜ 'ਚ ਕਿਹਾ ਜਾਂਦਾ ਅਧਿਆਤਮਕਵਾਦ। ਉਹਦੀ ਡੈਫੀਨੇਸ਼ਨ ਕਈ ਲੋਕਾਂ ਨੇ ਆਪਣੀ ਆਪਣੀ ਬਣਾਈ ਹੋਈ ਆ। ਭਗਤੀ ਕਰਨੀ, ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ, ਇਹ ਅਧਿਆਤਮਕਵਾਦ ਆ, ਇਹ ਭਗਤੀ ਆ। ਪਰ ਬਾਣੀ ਬੜੀ ਸਪਸ਼ਟ ਹੈ ਇਹਨਾਂ ਮਾਮਲਿਆਂ ਤੇ ਕਿ ਬਿਨ ਗੁਣ ਕੀਤੇ ਭਗਤ ਨਾ ਹੋਈ, ਗੁਣਾਂ ਤੋਂ ਬਿਨਾਂ ਭਗਤੀ ਨਹੀਂ ਹੁੰਦੀ।
ਬਿਲਕੁਲ ਬਾਈ।
ਸੋ ਉਹ ਹੋ ਗਿਆ ਪੀਰੀ ਤੇ ਉਹ ਹੋ ਗਿਆ ਮੀਰੀ। ਹੁਣ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਆ ਤੇ ਕੋਈ ਚੋਇਸ ਨਹੀਂ ਬਚਦੀ, ਜਾਂ ਤਾਂ ਫੜ ਕੇ ਸਾਰਿਆਂ ਨੂੰ ਸ਼ਹੀਦ ਕਰੀ ਜਾਊਗੇ, ਨਹੀਂ ਤਾਂ ਉੱਥੇ ਤਲਵਾਰ ਚੱਕਣੀ ਹੋਈ ਪੈਣੀ ਆ। ਪਰ ਕੀ ਇਹ ਅਸੀਂ ਮੰਨ ਲਈਏ ਵੀ 11 ਸਾਲ ਦੀ ਉਮਰ ਦੇ ਵਿੱਚ, 11 ਸਾਲ ਦੀ ਉਮਰ ਆ ਕਿਉਂਕਿ 1606 ਦੀ ਗੱਲ ਆ ਇਹ, 11 ਸਾਲ ਦੀ ਉਮਰ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤਲਵਾਰ ਚੱਕ ਕੇ ਲੜਾਈ ਸ਼ੁਰੂ ਕਰਤੀ? ਨਹੀਂ, ਕਿਉਂਕਿ ਪਹਿਲੀ ਲੜਾਈ ਤਾਂ ਬਹੁਤ ਦੇਰ ਬਾਅਦ ਆਉਂਦੀ ਹੈ ਜਾ ਕੇ। ਪਰ ਉਹਨਾਂ ਦੇ ਆਲੇ ਦੁਆਲੇ ਜਿਹੜੇ ਸਿੱਖ ਸੀਗੇ ਉਸ ਟਾਈਮ ਦੇ, ਉਹ ਸਿਧਾਂਤ ਨੂੰ ਜਾਣਦੇ ਸੀ। ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹੀ ਨਹੀਂ ਸੀ ਹੋਈ, ਭਾਈ ਗੁਰਦਾਸ ਨੇ ਤਾਂ ਲਿਖੀ ਵੀ ਸਾਰੀ ਬਾਣੀ ਹੋਈ ਸੀ, ਸੋ ਪੂਰੇ ਸਿਧਾਂਤ ਦਾ ਪਤਾ ਸੀ। ਸੋ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ, ਉਹ ਇਹੀ ਇਹ ਤੋਂ ਨਹੀਂ ਸ਼ੁਰੂ ਹੋਇਆ, ਉਹ ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੋਇਆ। ਨਾਨਕ ਰਾਜ ਚਲਾਇਆ ਸੱਚ, ਸੱਚ ਦੀ ਨੀਂਹ ਦੇ ਉੱਤੇ ਜਦੋਂ ਤੁਸੀਂ ਰਾਜ ਚਲਾਉਂਦੇ ਆ ਤੇ ਉਹਦਾ ਕੀ ਮਤਲਬ ਆ? ਉਹ ਮੀਰੀ ਨਹੀਂ ਹੋਏ? ਸੱਚ ਕੋਟ ਸਤਾਣੀ ਨੀਂਹ, ਜਿਹੜੀ ਨੀਂਹ ਦੇ ਵਿੱਚ ਹੀ ਸੱਚ ਪਾ ਕੇ ਜਿਹੜਾ ਰਾਜ ਚਲਾਇਆ ਗੁਰੂ ਨਾਨਕ ਪਾਤਸ਼ਾਹ ਨੇ। ਫਿਰ ਬਾਣੀ ਕਹਿੰਦੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਫਿਰ ਉਹ ਮੀਰੀ ਦਾ ਸਿਧਾਂਤ ਕਿੱਥੋਂ ਆ ਗਿਆ?
ਹੂੰ।
ਮੀਰੀ ਦਾ ਸਿਧਾਂਤ ਇਹੀ ਆ ਕਿ ਜਿਹੜਾ ਰਾਜ ਸੱਚ ਦੀ ਨੀਂਹ ਉੱਤੇ ਚਲਾਉਣਾ ਸੀਗਾ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਪਤਾ ਆ ਉਸ ਸਿਧਾਂਤ ਦਾ, ਉਹਨੂੰ ਟ੍ਰੇਨਡ ਕੀਤਾ ਹੋਇਆ। ਗੁਰੂ ਅਰਜਨ ਪਾਤਸ਼ਾਹ ਦੇ ਬੱਚੇ ਆ ਉਹ, ਉਹਨਾਂ ਨੂੰ ਸ਼ੁਰੂ ਤੋਂ ਇਹੋ ਜਿਹੀ ਟ੍ਰੇਨਿੰਗ ਮਿਲੀ ਹੋਈ ਆ। 11 ਸਾਲ ਦੀ ਉਮਰ 'ਚ ਵੀ ਉਹ ਪੂਰੇ ਸਮਝਦੇ ਆ ਸਿਧਾਂਤ ਨੂੰ। ਜਿਹੜੀ ਖੱਬੇ ਤੇ ਸੱਜੇ ਵਾਲੀ ਕਿਰਪਾਨ ਵਾਲੀ ਕਹਾਣੀ ਆ, ਇਹ ਗੁਰਬਿਲਾਸ ਪਾਤਸ਼ਾਹੀ ਛੇਵੀਂ ਵਿੱਚ ਪਹਿਲੀ ਵਾਰੀ ਆਈ ਹੈ, ਉਸ ਤੋਂ ਬਾਅਦ ਸੂਰਜ ਪ੍ਰਕਾਸ਼ ਗ੍ਰੰਥ 'ਚ ਆਈ, ਹੋਰ ਕਿਤੇ ਸਾਨੂੰ ਕੁਛ ਨਹੀਂ ਮਿਲਦਾ। ਹੁਣ ਉਹਦਾ ਕਾਰਨ ਜੋ ਵੀ ਆ ਤੁਸੀਂ ਆਪਣੇ ਕੋਲ ਲਾ ਲਓ, ਕਿਤੇ ਕਹਾਣੀ 'ਚ ਆ ਜਾਂਦਾ ਵੀ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹਾ ਵੀ ਮੈਨੂੰ ਦੋ ਪਾ, ਜਿਹੜਾ ਉਹ ਕੱਲ੍ਹ ਸੁਣਾ ਰਿਹਾ ਸੀ ਸੂਰਜ ਪ੍ਰਕਾਸ਼ 'ਚ, ਉਹ ਇਹ ਆ ਕਿ ਬਾਬਾ ਬੁੱਢਾ ਜੀ ਨੂੰ ਕਿਹਾ ਦੋ ਪਾ, ਇੱਕ ਇੱਧਰ ਨੂੰ ਤੇ ਇੱਕ ਇੱਧਰ ਨੂੰ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਤੇ ਕਈ ਕਿਤਾਬਾਂ 'ਚ ਇਹ ਲਿਖਿਆ ਗੁਰਬਿਲਾਸ 'ਚ ਵੀ ਬਾਬਾ ਬੁੱਢਾ ਜੀ ਨੂੰ ਪਤਾ ਨਹੀਂ ਸੀ, ਉਹਨਾਂ ਨੇ ਪੁੱਠੇ ਪਾਸੇ ਪਾ ਦਿੱਤੀ। ਤੇ ਉਹ ਕਹਿੰਦੇ ਵੀ ਆਹ ਕਿਰਪਾਨ ਤਾਂ ਪੁੱਠੇ ਪਾਸੇ ਪੈ ਗਈ ਆ। ਉਹ ਕਹਿੰਦੇ ਵੀ ਜਨੇਊ ਵੀ ਤਾਂ ਇੱਧਰ ਹੀ ਪੈਂਦਾ, ਇਹਨਾਂ ਨੇ ਇੱਦਾਂ ਲਿਖਿਆ ਵੀ ਜਨੇਊ ਦੇ ਤੌਰ 'ਤੇ ਕਿਰਪਾਨ ਪਾਈ ਆ। ਇਹਦਾ ਮਤਲਬ ਸਿੱਧਾ ਗੁਰਬਿਲਾਸ ਵਾਲਾ ਕਹਿ ਰਿਹਾ ਵੀ ਜਨੇਊ ਦੇ ਤੌਰ 'ਤੇ ਪਾਈ ਆ, ਵੀ ਜਨੇਊ ਵੀ ਇੱਧਰ ਪੈਂਦਾ, ਮੈਂ ਇੱਧਰ ਤਾਂ ਪਾਈ ਆ। ਤੇ ਉਹ ਕਹਿੰਦੇ ਨਹੀਂ, ਅਸੀਂ ਦੂਜੇ ਪਾਸੇ ਪਾਉਣੀ ਆ, ਵੀ ਇਹਨੂੰ ਵੀ ਰਹਿਣ ਦੇ, ਤੂੰ ਦੂਜੇ ਪਾਸੇ ਪਾ ਦੇ।
ਹੁਣ ਇਹ ਕਹਾਣੀ ਕਿੰਨੀ ਕੁ ਸਿਧਾਂਤਕ ਤੌਰ ਤੇ ਸਹੀ ਬਹਿੰਦੀ ਹੈ, ਇਹ ਤੁਸੀਂ ਆਪ ਡਿਸਾਈਡ ਕਰ ਲਓ। ਸੋ ਪ੍ਰੋਬਲਮ ਇਹ ਆ ਵੀ ਅਸੀਂ ਇਹਨਾਂ ਗੱਲਾਂ ਨੂੰ ਕਦੀ ਘੋਖਿਆ ਹੀ ਨਹੀਂ। ਅਸੀਂ ਜਿੱਦਾਂ ਸਾਨੂੰ ਪੜ੍ਹਾਤਾ ਗਿਆ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਉਹ ਸੁਣਾਈ ਜਾਂਦੇ ਆ। ਇੱਥੋਂ ਤੱਕ ਕਿ ਚੰਗੇ ਚੰਗੇ ਬੰਦੇ ਸੋਚੀ ਜਾਂਦੇ ਵੀ ਸ਼ਾਇਦ ਇਹ ਵੀ ਗੁਰਬਾਣੀ ਆ, ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਜਿਹੜੀਆਂ ਕਵਿਤਾਵਾਂ ਵੀ ਲਿਖ ਕੇ ਸਾਡੇ ਵਿੱਚ ਪ੍ਰਚਾਰੀਆਂ ਗਈਆਂ, ਉਹ ਵੀ ਸਾਨੂੰ ਗੁਰਬਾਣੀ ਲੱਗਣ ਲੱਗ ਪਈਆਂ।